ਇੱਕ ਉੱਥੇ ਬਾਪੂ ਬੈਠਾ ਪਿੱਛੇ, ਪਤਾ ਕੀ ਕਹਿੰਦਾ? ਆ ਗਈ ਓਏ। ਮੈਂ ਕਿਹਾ ਮੂੰਹ 'ਚ ਪਤਾ ਨਹੀਂ ਗੂਠਾ ਕਿਉਂ ਪਾਇਆ ਬਈ, ਹੁਣ ਬਾਕੀ ਪਤਾ ਨਹੀਂ ਹਿਸਾਬ ਕਿਤਾਬ ਕੀ ਆ ਬਾਪੂ ਦਾ। ਲੋ ਜਦੋਂ ਜੀਜਾ ਸਹੁਰੇ ਜਾਂਦਾ ਭੇਲੀ ਲੈ ਕੇ, ਥੋੜੀ ਜਿਹੀ ਬੇਸ ਬੇਸ ਘਟਾ ਦਿਓ ਪਿੱਛੋਂ। ਹੈ ਆ ਵੀਰੇ ਸਾਊਂਡ ਵਾਲਾ, ਹਾਂ ਥੋੜਾ ਜਿਹਾ ਸੁਣਨੇ ਵਾਲਾ ਕੰਮ ਰੱਖਿਓ ਬਸ। ਆ ਬੈਂਜੋ ਥੋੜੀ ਜਿਹੀ ਚੱਕ ਦਿਓ, ਬੈਂਜੋ ਆ ਬੈਂਜੋ ਖੋਲ ਦਿਓ, ਆ ਢੋਲਕ ਥੋੜੀ ਜਿਹੀ ਖੋਲ ਦਿਓ। ਜੀਜਾ ਜਾਂਦਾ ਸਹੁਰੀ ਭੇਲੀ ਲੈ ਕੇ, ਮੁੰਡਾ ਹੋਏ ਤੇ ਅੱਗੋਂ ਦੀ ਸਾਲੀ ਦਰਵਾਜ਼ਾ ਖੋਲਦੀ ਆ। ਲੈ ਹੁਣ ਬਈ ਗੱਲ ਆਏ ਆ, ਜਿਹੜੇ ਸਿਆਣੀ ਉਮਰ 'ਚ ਪੈਨਸ਼ਨ ਲੈਣੇ ਵਾਲੇ ਬਾਪੂ ਨੇ ਉਹ ਵੀ ਤਿਆਰ ਹੋ ਗਏ ਵੀ ਜੇ ਦੁਬਾਰਾ ਵਿਆਹ ਹੋ ਜਾਵੇ ਯਾਰ, ਕੋਈ ਹਿਸਾਬ ਕਿਤਾਬ ਜਾਂ ਇਦਾਂ ਹੋ ਜਾਵੇ। ਲੋ ਉਹ ਕੀ ਕਹਿੰਦੀ ਆ ਸਾਲੀ, ਕੀ ਕਹਿੰਦੇ ਜੀਜਾ ਕੀ ਕਹਿੰਦਾ?
ਜੀਜਾ ਜੀ ਸਤਿ ਸ੍ਰੀ ਅਕਾਲ।
ਆਏ ਜੀਜੇ ਨੇ ਸਤਿ ਸ੍ਰੀ ਅਕਾਲ ਮਾਰੀ, ਦੇਖ ਲਓ ਫਿਰ ਬੰਦੇ ਦੇ ਕੁੱਤ ਕੁੱਤੀਆਂ ਨਿਕਲਣ ਲੱਗ ਜਾਂਦੀਆਂ ਨੇ ਜਾਂ ਸਾਲੀ ਛੋਟੀ ਹੈ। ਸਤਿ ਸ੍ਰੀ ਅਕਾਲ ਵਾਲਾ, ਸਤਿ ਸ੍ਰੀ ਅਕਾਲ ਤੇਰੀ ਤਾਂ ਮੈਂ ਦੋ ਵਾਰ ਮੰਨੂ, ਤੈਨੂੰ ਦੱਸਾਂ ਗੱਲ ਮੈਂ।
ਦੋ ਵਾਰ ਕਾਹਦੀ?
ਨਹੀਂ ਦੋ ਵਾਰ ਤੂੰ ਨਹੀਂ ਜਾਣਦੀ?
ਨਾ, ਮੈਨੂੰ ਕੀ ਪਤਾ ਦੋ ਵਾਰ ਕਾਹਦੀ।
ਨਹੀਂ ਇੱਕ ਵਾਰ ਸਾਲੀ ਵਾਲੀ, ਦੂਜੀ ਅੱਧੀ ਘਰ। ਕਹਿੰਦੇ ਨੇ ਨਾ ਸਿਆਣੇ, ਸਾਲੀ ਅੱਧੀ ਘਰ ਵਾਲੀ। ਕਿਉਂਕਿ ਮੈਂ ਇਹ ਗੱਲ ਕਹਿੰਦਾ ਹੁਣ ਹੱਸਣ ਦੁਸਣ ਦਾ ਮੈਂ ਕੀ ਕਰਦਾ, ਸਾਲੀ ਆ ਜਿਹੜੀ ਟਿੱਪਣੀ ਹੁੰਦੀ ਆ, ਤੈਨੂੰ ਸਹੀ ਗੱਲ ਦੱਸਾਂ ਵੀ ਕਈ ਵਾਰ ਕੰਮ ਘਰੇ ਪੈ ਜਾਂਦਾ, ਫਿਰ ਕਹਿੰਦੇ ਦਿੰਦੇ ਵੀ ਉਹਨੂੰ ਨਿੱਕੀ ਨੂੰ ਲਿਆਓ, ਇਹ ਤਾਂ ਇਦਾਂ ਦੀ ਗੱਲਬਾਤ। ਮੈਂ ਉਹ ਕੋਈ ਗੱਲ ਕਹਿੰਦਾ। ਲੋ ਸਾਲੀ ਕੀ ਕਹਿੰਦੀ ਆ ਜੀਜੇ ਨੂੰ, ਜੀਜਾ ਕੀ ਕਹਿੰਦਾ? ਬਹੁਤ ਚਿਰਾਂ ਤੋਂ ਆਇਆ ਜੀਜਾ।
ਬਹੁਤ ਚਿਰਾਂ ਤੋਂ ਆਇਆ ਜੀਜਾ, ਦੱਸ ਕੀ ਖਾਣ ਨੂੰ ਲਿਆਇਆ ਜੀਜਾ। ਬਹੁਤ ਚਿਰਾਂ ਤੋਂ ਆਇਆ ਜੀਜਾ, ਦੱਸ ਕੀ ਖਾਣ ਨੂੰ ਲਿਆਇਆ ਜੀਜਾ। ਚਿੜੀਆਂ ਵਾਲੇ ਝੋਲੇ ਦੇ ਵਿੱਚ ਬੰਨੀ ਫਿਰੇ ਪਤਾਸੇ ਵੇ, ਖੁਸ਼ ਲੱਗਦਾ ਜੀਜਾ। ਤੇਰੇ ਬੁੱਲਾਂ ਤੇ ਹਾਸੇ ਵੇ, ਖੁਸ਼ ਲੱਗਦਾ ਜੀਜਾ। ਤੇਰੇ ਬੁੱਲਾਂ ਤੇ ਹਾਸੇ ਵੇ, ਖੁਸ਼ ਲੱਗਦਾ ਜੀਜਾ ਜੀ।
ਕਹਿੰਦੀ ਖਾਣ ਨੂੰ ਕੀ ਲੈ ਕੇ ਆਂਦਾ ਦੱਸ, ਖਾਣ ਦੀ ਭੁੱਖੀ ਆ, ਪਤਾਸਿਆ ਗੁੜ ਤੇਰੇ ਵਾਸਤੇ ਚਾਰ ਦਿਨ ਖਾਈ ਜਾਈ ਹੈ। ਕਹਿੰਦੀ ਲੈ ਕੇ ਕੀ ਆਇਆ? ਲੈ ਮੈਂ ਹੁਣ ਦੱਸਣ ਲੱਗਿਆ ਵੀ ਮੈਂ ਆਉਂਦਾ ਆਉਂਦਾ ਹੋਰ ਤਾਂ ਤੁਹਾਡੇ ਪਿੰਡ ਨੂੰ ਕੁਝ ਮਿਲਿਆ ਨਹੀਂ ਰਸਤੇ 'ਚ। ਉਹ ਇੱਕ ਹੈ ਨਾ ਬਾਹਰ ਖੋਖਾ ਜਾਂ ਪੈਂਚਰ ਲਾਉਂਦਾ, ਕਦੇ ਸਲੋ ਚਲਾਉਂਦਾ ਕਦੇ ਨਹੀਂ ਲਾਉਂਦਾ, ਇਉਂ ਕੰਮ ਚਲਾਉਂਦਾ ਹੈਗਾ ਨਾ।
ਹਾਂ ਹੈਗਾ, ਫਿਰ ਕੀ ਲਿਆਇਓ?
ਨਹੀਂ ਮੈਨੂੰ ਹੋਰ ਕੁਝ ਨਹੀਂ ਮਿਲਿਆ। ਬਾਬਾ ਜੀ ਵੱਲੋਂ ਬਹੁਤ ਸਨਮਾਨ। ਮੈਨੂੰ ਹੋਰ ਕੁਝ ਨਹੀਂ ਮਿਲਿਆ, ਮੈਂ ਤੇਰੇ ਵਾਸਤੇ ਨਾ ਉੱਥੋਂ ਸਪੈਸ਼ਲ ਚੀਜ਼ ਲੈ ਕੇ ਆਇਆ ਜਿਹੜੀ ਸੌ ਪਰਸੈਂਟ ਤੈਨੂੰ ਪਸੰਦ ਆਊ।
ਉਹ ਕੀ ਭਲਾ?
ਗੁੱਸਾ ਨਾ ਕਰੀ, ਮੈਂ ਪਬਲਿਕ ਦੱਸਣ ਲੱਗਿਆ ਤੈਨੂੰ।
ਨਾ ਗੁੱਸਾ ਨਹੀਂ ਕਰਦੀ, ਦੱਸੋ ਤਾਂ ਸਹੀ।
ਨਹੀਂ ਤੇਰੇ ਵਾਸਤੇ ਦੋ ਰੁਪਏ ਵਾਲਾ ਚੂਪਾ ਲੈ ਕੇ ਆਇਆ, ਚੂਪੀ ਜਿਹੀ।
ਨੀ ਪਾਣੀ ਤਾਣੀ ਪਿਆ ਦੇ ਸਾਲੀਏ, ਤੂੰ ਮੰਜਾ ਮੁੰਜਾ ਢਾਹ ਦੇ ਸਾਲੀਏ।
ਕੀ ਗੱਲ ਕੀ ਗੱਲ ਜੀਜਾ, ਆਂਦੇ ਸਾਰ ਪਾਣੀ ਦੀ ਮੰਜਾ ਥੱਕਿਆ ਹੋਇਆ?
ਆ ਤੈਨੂੰ ਕੀ ਪਤਾ ਹੈ ਸਾਈਕਲ ਚਲਾਉਣਾ ਗਰਮੀ 'ਚ ਕਿੰਨਾ ਔਖਾ ਹੈ, ਤੈਨੂੰ ਕੀ ਪਤਾ?
ਗਰਮੀ ਗਰਮੀ ਤਾਂ ਹੋਇਆ ਪਿਆ, ਪਰ ਆਂਦੇ ਸਾਰ ਪਹਿਲੇ ਮੰਜਾ ਚਾਹੀਦਾ।
ਨਹੀਂ ਅੱਧਾ ਥਕੇਵਾ ਤਾਂ ਤੈਨੂੰ ਦੇਖ ਕੇ ਹੀ ਲਹਿ ਗਿਆ, ਬਾਕੀ ਲਹਿ ਜਾਣਾ, ਤੂੰ ਪਾਣੀ ਪੂਣੀ ਲਿਆ। ਬੀਬੀ ਕਹਿੰਦੀ ਆਏ ਨਾ ਵਿੱਚ ਬੋਲਿਆ ਕਰ ਹਾਸੀ ਜੀ ਵਾਲੀਆਂ ਗੱਲਾਂ। ਮੈਂ ਕੀ ਗੱਲ? ਕਹਿੰਦੀ ਮੈਂ ਇੱਕ ਵਾਰ ਨਾ ਜਗਰਾਉਂ ਪ੍ਰੋਗਰਾਮ ਤੇ ਗਈ, ਉੱਥੇ ਮੈਨੂੰ ਬਾਪੂ ਇੱਕ ਆ ਕੇ ਕਹਿੰਦਾ ਵੀ ਇਹਨੂੰ ਰੋਕਿਆ ਕਰ, ਮਾੜਾ ਜਿਹਾ ਹਿਸਾਬ ਨਾਲ ਬੋਲਿਆ ਕਰੇ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਕਾਹਨੂੰ ਕੰਜਰ ਦਾ ਇੰਨੇ ਦੀਆਂ ਗੱਲਾਂ ਬੋਲੀ ਜਾਂਦਾ, ਮੈਂ ਰਾਤ ਨੂੰ ਮੰਜੇ ਦੇ ਥੱਲੋਂ ਚੱਕਿਆ ਘਰਦਿਆਂ ਨੇ। ਨੀ ਪਾਣੀ ਤਾਣੀ ਪਿਆ ਦੇ ਸਾਲੀਏ, ਤੂੰ ਮੰਜਾ ਮੁੰਜਾ ਢਾਹ ਦੇ ਸਾਲੀਏ। ਨੀ ਪਾਣੀ ਤਾਣੀ ਪਿਆ ਦੇ ਸਾਲੀਏ, ਮੰਜਾ ਮੁੰਜਾ ਢਾਹ ਦੇ ਸਾਲੀਏ। ਵਿਹੜੇ ਦੇ ਵਿੱਚ ਖੜ ਗਈ ਢੇਰ ਕੇ, ਵਿਹੜੇ ਦੇ ਵਿੱਚ ਖੜ ਗਈ ਢੇਰ ਕੇ, ਜਿਵੇਂ ਪੁਲਿਸ ਦਾ ਨਾਕਾ ਨੀ ਤੂੰ ਮਾਸੀ ਬਣ ਗਈ। ਭੈਣ ਤੇਰੀ ਕੋਲ ਕਾਕਾ ਨੀ ਤੂੰ ਮਾਸੀ ਬਣ ਗਈ। ਭੈਣ ਤੇਰੀ ਕੋਲ ਕਾਕਾ ਨੀ ਤੂੰ ਮਾਸੀ ਬਣ ਗਈ। ਇੱਕ ਤਾੜੀ ਮੇਰੇ ਚਾਚਾ ਜੀ ਸਵਰਗੀ ਲੱਖੀ ਬੰਜਾਰਾ ਜੀ ਦੇ ਨਾਂ ਤੇ ਲਾ ਦਿਓ, ਉਹਨਾਂ ਦਾ ਲਿਖਿਆ ਹੋਇਆ ਗੀਤ ਹੈ, ਮੈਂ ਰਿਕਾਰਡ ਕਰਵਾਇਆ। ਹਾਂਜੀ ਹਾਂਜੀ।
ਬਹੁਤ ਚਿਰਾਂ ਤੂੰ ਆਇਆ ਜੀਜਾ, ਦੱਸ ਕੀ ਖਾਣ ਨੂੰ ਲਿਆਇਆ ਜੀਜਾ। ਬਹੁਤ ਚਿਰਾਂ ਤੂੰ ਆਇਆ ਜੀਜਾ, ਦੱਸ ਕੀ ਖਾਣ ਨੂੰ ਲਿਆਇਆ ਜੀਜਾ। ਚਿੜੀਆਂ ਵਾਲੇ ਝੋਲੇ ਦੇ ਵਿੱਚ ਬੰਨੀ ਫਿਰੇ ਪਤਾਸੇ ਵੇ, ਖੁਸ਼ ਲੱਗਦਾ ਜੀਜਾ। ਤੇਰੇ ਉਂਗਲਾਂ ਤੇ ਹਾਸੇ ਵੇ, ਖੁਸ਼ ਲੱਗਦਾ ਜੀਜਾ। ਤੇਰੇ ਉਂਗਲਾਂ ਤੇ ਹਾਸੇ ਵੇ, ਖੁਸ਼ ਲੱਗਦਾ ਜੀਜਾ ਜੀ।
ਸਾਡੇ ਭਾਈ ਸਾਹਿਬ ਮਿੰਨੀ ਹੰਸ ਜੀ, ਜਿਹੜੇ ਕਿ ਬੜੇ ਵਧੀਆ ਕਲਾਕਾਰ ਨੇ ਤੇ ਬੜੇ ਵਧੀਆ ਗਰੁੱਪ ਲਾਈ ਬੈਠੇ ਨੇ, ਇੱਕ ਵਾਰ ਤਾੜੀ ਮਾਰ ਦਿਓ। ਸਾਡੇ ਉਸਤਾਦ ਜੀ ਹਾਕਮ ਬਖਤੜੀ ਵਾਲਾ ਦਲਜੀਤ ਕੌਰ ਜੀ ਨਾਲੇ ਪੱਕੇ ਹੀ ਚੱਲਦੇ ਨੇ, ਬੜੇ ਵਧੀਆ ਕਲਾਕਾਰ ਨੇ, ਇੱਕ ਵਾਰ ਤਾੜੀ ਮਾਰ ਦਿਓ ਨਾ ਜੀ।
ਵੇ ਖੁਸ਼ ਲੱਗਦਾ ਜੀਜਾ, ਤੇਰੇ ਉਂਗਲਾਂ ਤੇ ਹਾਸੇ ਵੇ, ਖੁਸ਼ ਲੱਗਦਾ ਜੀਜਾ ਜੀ।
ਹੋ ਭੈਣ ਤੇਰੀ ਨੇ ਭੇਜਿਆ ਮੈਨੂੰ ਭੇਲੀ ਲੈ ਕੇ ਆਇਆ ਨੀ, ਮੱਝਾਂ ਗਾਵਾਂ ਚੋਣ ਵਾਸਤੇ ਤੈਨੂੰ ਪਿੰਡ ਬੁਲਾਇਆ ਨੀ।
ਉਹ ਭੈਣ ਤੇਰੀ ਨੇ ਭੇਜਿਆ ਮੈਨੂੰ ਭੇਲੀ ਲੈ ਕੇ ਆਇਆ ਨੀ, ਮੱਝਾਂ ਗਾਵਾਂ ਚੋਣ ਵਾਸਤੇ ਤੈਨੂੰ ਪਿੰਡ ਬੁਲਾਇਆ ਨੀ। ਉਹ ਦੇਖ ਲੈ ਸਾਹਮਣੇ ਲਾਣੇਦਾਰ ਬੈਠਾ, ਕੱਦਾ ਤਾਂ ਇੱਕ ਨੇ ਬੈਠਾ, ਹੁਣ ਤਿੰਨ ਵਾਰ ਐਨਕਾਂ ਸਾਫ਼ ਕਰ ਲਈਆਂ ਉਹਨੇ। ਐਨਕਾਂ ਸਾਫ਼ ਕਰ ਕਰਕੇ ਰੁਮਾਲ ਨਾਲ ਦੁਬਾਰਾ ਲਾਉਂਦਾ ਵੀ ਕੋਈ ਨਹੀਂ ਲਾਣੇਦਾਰ, ਮੈਂ ਜਾਂਦੇ ਹੋਏ ਤੈਨੂੰ ਮਿਲਾ ਦੂੰਗਾ, ਚੱਜ ਨਾਲ ਮਿਲਾ ਦੂੰਗਾ, ਕੋਈ ਗੱਲ ਨਹੀਂ, ਇੰਨਾ ਔਖਾ ਤਾਂ ਹੋ ਦੂੰਗਾ। ਉਹ ਭੈਣ ਤੇਰੀ ਨੇ ਭੇਜਿਆ ਮੈਨੂੰ ਭੇਲੀ ਲੈ ਕੇ ਆਇਆ ਨੀ, ਮੱਝਾਂ ਗਾਵਾਂ ਚੋਣ ਵਾਸਤੇ ਤੈਨੂੰ ਪਿੰਡ ਬੁਲਾਇਆ ਨੀ, ਮੱਝਾਂ ਗਾਵਾਂ ਚੋਣ ਵਾਸਤੇ ਤੈਨੂੰ ਪਿੰਡ ਬੁਲਾਇਆ ਨੀ। ਭੈਣ ਤੇਰੀ ਤੋਂ ਕੰਮ ਨਹੀਂ ਹੁੰਦਾ, ਭੈਣ ਤੇਰੀ ਤੋਂ ਕੰਮ ਨਹੀਂ ਹੁੰਦਾ, ਮੇਰੇ ਬੂਥੇ ਤੇ ਪਾਕਾ ਨੀ, ਤੂੰ ਮਾਸੀ ਬਣ ਗਈ। ਭੈਣ ਤੇਰੀ ਕੋਲ ਕਾਕਾ ਨੀ, ਤੂੰ ਮਾਸੀ ਬਣ ਗਈ। ਭੈਣ ਤੇਰੀ ਕੋਲ ਕਾਕਾ ਨੀ, ਤੂੰ ਮਾਸੀ ਬਣ ਗਈ। ਸਾਡੇ ਮਾਨ ਸਾਹਿਬ ਬੈਠੇ ਆ ਤੇ ਸਾਡੇ ਉੱਪਲ ਸਾਹਿਬ ਜਿਹੜੇ ਸਾਡੇ ਮਿੱਤਰਾਂ ਦੀ ਦੁਨੀਆ 'ਚੋਂ ਬਹੁਤ ਸਾਰਾ ਮਾਣ ਕਰਦੇ ਆ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਝੋਲੇ ਵਿੱਚੋਂ ਕੱਢ ਪਤਾਸੇ ਵੰਡਦੇ ਆ ਵੀਹ ਪੇੜੇ ਵੇ। ਸੁਣ ਲਈ ਐ ਫਰਿਆਦ ਜੀਜਿਆ ਰੱਬ ਨੇ ਹੋ ਕੇ ਨੇੜੇ ਵੇ। ਝੋਲੇ ਵਿੱਚੋਂ ਕੱਢ ਪਤਾਸੇ ਵੰਡਦੇ ਆ ਵੀਹ ਪੇੜੇ ਵੇ। ਸੁਣ ਲਈ ਐ ਫਰਿਆਦ ਜੀਜਿਆ ਰੱਬ ਨੇ ਹੋ ਕੇ ਨੇੜੇ ਵੇ। ਸੁਣ ਲੈ ਕੀ ਬੰਜਾਰੇ ਦਾ ਤੂੰ ਗਿਣਦਾ ਤੋਲੇ ਮਾਸੇ ਵੇ। ਖੁਸ਼ ਲੱਗਦਾ ਜੀਜਾ ਚੜ੍ਹੇ ਫੁੱਲਾਂ ਤੇ ਹਾਸੇ ਵੇ। ਖੁਸ਼ ਲੱਗਦਾ ਜੀਜਾ ਚੜ੍ਹੇ ਫੁੱਲਾਂ ਤੇ ਹਾਸੇ ਵੇ। ਖੁਸ਼ ਲੱਗਦਾ ਜੀਜਾ ਜੀ।
ਨੌ ਮਾਸ ਦਾ ਰਿਸ਼ਤਾ ਲੋਕੀ ਕਹਿੰਦੇ ਜੀਜਾ ਸਾਲੀ, ਬੁਰਸ਼ੇ ਵਰਗੀ ਹੋ ਗਈ ਸਾਲੀਏ ਹੱਥਾਂ ਦੇ ਵਿੱਚ ਪਾਲੀ। ਉਹ ਨਾ ਬਾਈ ਦਾਲ ਵੇਚਦਾ ਫਿਰਦਾ, ਦੇਖ ਲਓ ਨਿੰਬੂ ਨਿਚੋੜ ਕੇ ਦਾਲ ਵੇਚਦਾ ਹੈ। ਤੇਰੀ ਦਾਲ ਕਿਸੇ ਨੇ ਨਹੀਂ ਲੈਣੀ, ਜਦ ਮੂਹਰੇ ਚੰਦ ਚੜਿਆ ਹੋਵੇ ਕਾਹਨੂੰ ਪੁੱਛਦਾ ਦਾਲਾਂ ਦੂਲਾਂ ਨੂੰ ਬਾਈ, ਤੂੰ ਅਜੇ ਫੇਰ ਬਾਅਦ ਚ ਵੇਚਣੀ। ਸਾਡੇ ਮਾਨ ਸਾਹਿਬ ਬੜੇ ਵਧੀਆ ਕਲਾਕਾਰ ਹੈ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਹੈ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਨੌ ਮਾਸ ਦਾ ਰਿਸ਼ਤਾ ਲੋਕੀ ਕਹਿੰਦੇ ਜੀਜਾ ਸਾਲੀ, ਬੁਰਸ਼ੇ ਵਰਗੀ ਹੋ ਗਈ ਸਾਲੀਏ ਹੱਥਾਂ ਦੇ ਵਿੱਚ ਪਾਲੀ, ਬੁਰਸ਼ੇ ਵਰਗੀ ਹੋ ਗਈ ਸਾਲੀਏ ਹੱਥਾਂ ਦੇ ਵਿੱਚ ਪਾਲੀ। ਸ਼ਹਿਰ ਮਲੋ ਵਿੱਚ ਰਹਿੰਦਾ ਨਿੰਮਾ, ਸ਼ਹਿਰ ਮਲੋ ਵਿੱਚ ਰਹਿੰਦਾ ਨਿੰਮਾ, ਤੈਨੂੰ ਕਹੇ ਪਟਾਕਾ ਨੀ ਤੂੰ ਮਾਸੀ ਬਣ ਗਈ। ਭੈਣ ਤੇਰੀ ਕੋਲ ਕਾਕਾ ਨੀ ਤੂੰ ਮਾਸੀ ਬਣ ਗਈ, ਭੈਣ ਤੇਰੀ ਕੋਲ ਕਾਕਾ ਨੀ ਤੂੰ ਮਾਸੀ ਬਣ ਗਈ, ਭੈਣ ਤੇਰੀ ਕੋਲ ਕਾਕਾ ਨੀ ਤੂੰ ਮਾਸੀ ਬਣ ਗਈ।